ਕਲੀਅਰ Road Map ਦੀ ਗੱਲ ਕਰਦੇ ਹਾਂ। ਕੱਲ੍ਹ ਨੂੰ ਇੱਕ ਨਵਾਂ ਮਹੀਨਾ ਸਟਾਰਟ ਹੋਣ ਵਾਲਾ ਹੈ, ਕੱਲ੍ਹ ਨੂੰ ਇੱਕ ਤਰੀਕ ਆ। ਸੋ ਜਿਹੜੇ ਨਵੇਂ ਵੀਰ ਭੈਣ ਆਏ ਹੋਏ ਆ ਸ਼ੇਅਰ ਮਾਰਕਿਟ ਦੇ ਵਿੱਚ, ਉਹ ਕਨਫਿਊਜ਼ ਆ। ਕੋਈ ਆਪਸ਼ਨ ਟ੍ਰੇਡਿੰਗ ਕਰਨ ਡਿਆ, ਕੋਈ ਇੰਟਰਾਡੇ ਕਰਨ ਡਿਆ, ਕੋਈ ਸਵਿੰਗ ਟ੍ਰੇਡਿੰਗ ਕਰਨ ਡਿਆ, ਤੇ ਕੋਈ ਤਿੰਨੇ ਚੀਜ਼ਾਂ ਕਰਨ ਡਿਆ, ਕੋਈ ਤਿੰਨਾਂ ਦੇ ਵਿੱਚੋਂ ਦੋ ਚੀਜ਼ਾਂ ਕਰਨ ਡਿਆ, ਬਟ ਉਹ ਕਨਫਿਊਜ਼ ਆ। ਕਦ ਕਦੇ ਕਿਸੇ ਤਰੀਕੇ ਨਾਲ ਕਰਨ ਡੇ ਆ, ਕਦੇ ਕਿਸੇ ਤਰੀਕੇ ਨਾਲ ਕਰਨ ਡੇ ਆ। ਸੋ ਇੱਕ ਕਲੈਰਿਟੀ ਨਹੀਂ ਗੀ, ਇੱਕ ਪੂਰਾ ਮਤਲਬ ਕਿ Road Map ਨਹੀਂ ਹੈਗਾ ਉਹਨਾਂ ਕੋਲ। ਸੋ ਉਹੀ Road Map ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸੋ ਜੇ ਦੇਖੋ ਇੱਕ Road Map ਹੋਊਗਾ ਕਿ ਕਲੈਰਿਟੀ ਹੋਊਗੀ, ਕਿਹੜੀ ਚੀਜ਼ ਕਰਨੀ ਆ, ਕਿੱਦਾਂ ਕਰਨੀ ਆ ਤੇ ਕਿਹੜੀ ਚੀਜ਼ ਨਹੀਂ ਕਰਨੀ, ਸੋ ਫਿਰ ਤੁਸੀਂ ਉਸ ਚੀਜ਼ ਦੇ ਵਿੱਚ ਟਾਈਮ ਲਾ ਕੇ ਸਕਸੈਸਫੁਲ ਹੋ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਪਹਿਲਾ ਜਿਹੜਾ ਤੁਹਾਡੇ ਮਾਈਂਡ ਦੇ ਵਿੱਚ ਕੁਐਸਚਨ ਆਉਣਾ ਚਾਹੀਦਾ ਹੈ ਉਹ ਇਹ ਆ ਕਿ ਤੁਸੀਂ ਕਰਨਾ ਕੀ ਆ ਸ਼ੇਅਰ ਮਾਰਕਿਟ ਦੇ ਵਿੱਚ ਪੈਸੇ ਕਮਾਉਣ ਵਾਸਤੇ। ਸ਼ੇਅਰ ਮਾਰਕਿਟ ਦੇ ਵਿੱਚ ਮੇਰੇ ਹਿਸਾਬ ਦੇ ਨਾਲ, ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ, ਮੇਰੇ ਜਿਹੜੇ ਪ੍ਰੈਕਟੀਕਲੀ ਜਿਹੜੀਆਂ ਚੀਜ਼ਾਂ ਮੈਂ ਕੀਤੀਆਂ ਉਹਨਾਂ ਦੇ ਹਿਸਾਬ ਨਾਲ ਆਹ ਤਿੰਨ ਤਰੀਕੇ ਆ: ਆਪਸ਼ਨ ਟ੍ਰੇਡਿੰਗ, ਇੰਟਰਾਡੇ ਤੇ ਸਵਿੰਗ ਟ੍ਰੇਡਿੰਗ, ਜੇ ਪੈਸੇ ਕਮਾਉਣੇ ਆ ਉਹਨਾਂ ਵਾਸਤੇ। ਤੇ ਜੇ ਦੇਖੋ ਪੈਸਾ ਆਪਾਂ ਮਲਟੀਪਲਾਈ ਕਰਨਾ ਸਾਲਾਂ ਦੇ ਨਾਲ, ਪੰਜ ਸਾਲ, ਦਸ ਸਾਲ ਜਾਂ ਫਿਰ ਉਸ ਤੋਂ ਵੀ ਜ਼ਿਆਦਾ ਲੰਬੇ ਸਮੇਂ ਵਾਸਤੇ, ਫਿਰ Investing. Investing ਦੇ ਵਿੱਚ ਪੈਸਾ ਮਲਟੀਪਲਾਈ ਹੁੰਦਾ। Investing ਇਸ ਹਿਸਾਬ ਦੇ ਨਾਲ ਆਪਾਂ ਕਰੀਦੀ ਆ, ਜੇ ਦੇਖੋ ਆਪਣੇ ਕੋਲ ਬੈਂਕ ਦੇ ਵਿੱਚ ਆਪਾਂ ਪੈਸਾ ਰੱਖਿਆ, ਆਪਣੇ ਕੁਛ ਕੋਲ ਮੰਨ ਲਓ ਕੁਛ ਵਾਧੂ ਫੰਡ ਆ, ਜਿਹਨੂੰ ਆਪਾਂ ਹਾਲੀ ਆਪਾਂ ਨੂੰ ਲੋੜ ਨਹੀਂ ਕਿ ਯੂਜ਼ ਕਰਨ ਦੀ, ਉਸ ਫੰਡ ਨੂੰ, ਉਸ ਪੈਸੇ ਨੂੰ ਆਪਾਂ ਇਨਵੈਸਟ ਕਰ ਸਕਦੇ ਹਾਂ ਵਧੀਆ ਕੰਪਨੀਆਂ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਆਪਾਂ ਨੂੰ ਰਿਟਰਨ ਜ਼ਿਆਦਾ ਮਿਲਦਾ ਤੇ ਆਪਾਂ ਨੂੰ ਜਿਹੜਾ ਬੈਂਕ ਦੇ ਵਿੱਚ ਰਿਟਰਨ ਉਹ ਘੱਟ ਮਿਲਦਾ। ਸੋ ਇਸ ਕਰਕੇ Investing ਆ। ਪਰ ਜੇ ਪੈਸਾ ਆਪਾਂ ਕਮਾਉਣਾ ਹੈ ਮਹੀਨਿਆਂ ਦੇ ਹਿਸਾਬ ਦੇ ਨਾਲ, ਮੰਥਲੀ ਇਨਕਮ ਚਾਹੀਦੀ ਆਪਾਂ ਨੂੰ ਜਾਂ ਫਿਰ ਡੇਲੀ ਇਨਕਮ ਚਾਹੀਦੀ ਹੈ, ਉਹਨਾਂ ਵਾਸਤੇ ਤਿੰਨ ਚੀਜ਼ਾਂ ਹੈ। ਵੈਸੇ ਹੋਰ ਵੀ ਚੀਜ਼ਾਂ ਹੈਗੀਆਂ, ਆਪਸ਼ਨ ਸੈਲਿੰਗ ਵੀ ਹੈਗੀ ਆ ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਸਕੈਲਪਿੰਗ ਵੀ ਹੈਗੀ ਆ, ਪਰ ਸਕੈਲਪਿੰਗ ਮੈਂ ਖੁਦ ਕਦੇ ਨਹੀਂ ਕੀਤੀ ਤੇ ਜਿਹੜੀ ਆਪਸ਼ਨ ਸੈਲਿੰਗ ਉਹ ਵੀ ਕਦੇ ਮੈਂ ਖੁਦ ਨਹੀਂ ਕੀਤੀ। ਸੋ ਉਹਨਾਂ ਤਿੰਨ ਦੋਨਾਂ ਬਾਰੇ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਪਰ ਆਹ ਜਿਹੜੀਆਂ ਤਿੰਨ ਚੀਜ਼ਾਂ ਇਹਨਾਂ ਬਾਰੇ ਦੱਸ ਸਕਦਾ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਸਮਝ ਲੈਂਦੇ ਹਾਂ ਕਿ ਕਿਹਦੇ ਵਿੱਚ ਪ੍ਰੋਫਿਟ ਦੀ ਪ੍ਰੋਬੇਬਿਲਿਟੀ, ਸਕਸੈਸਫੁਲ ਹੋਣ ਦੀ ਪ੍ਰੋਬੇਬਿਲਿਟੀ ਕਿੰਨੀ ਆ। ਸਭ ਤੋਂ ਪਹਿਲਾਂ ਜੇ ਆਪਾਂ ਆਪਸ਼ਨ ਟ੍ਰੇਡਿੰਗ ਦੀ ਗੱਲ ਕਰਦੇ ਹਾਂ, ਸੋ ਆਪਸ਼ਨ ਟ੍ਰੇਡਿੰਗ ਦੇ ਵਿੱਚ ਨੌ ਪਰਸੈਂਟ ਲੋਕ ਪ੍ਰੋਫਿਟ ਕਰਦੇ, ਨੌ ਪਰਸੈਂਟ ਲੋਕ। ਇੰਟਰਾਡੇ ਦੀ ਆਪਾਂ ਜੇ ਗੱਲ ਕਰਦੇ, ਇੰਟਰਾਡੇ ਦੇ ਵਿੱਚ ਉਨੱਤੀ ਪਰਸੈਂਟ ਲੋਕ ਪ੍ਰੋਫਿਟ ਕਰਦੇ ਆ, ਉਨੱਤੀ ਪਰਸੈਂਟ। ਜਿਹੜੀ ਸੇਬੀ ਦੀ ਲੇਟੈਸਟ ਰਿਪੋਰਟ ਹੈ ਨਾ, ਉਹਦੇ ਹਿਸਾਬ ਨਾਲ ਦੱਸਣ ਡਿਆ। ਸੇਬੀ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਨੌ ਪਰਸੈਂਟ ਲੋਕ ਆਪਸ਼ਨ ਟ੍ਰੇਡਿੰਗ 'ਚ ਪ੍ਰੋਫਿਟ ਕਰਦੇ ਆ, ਆਪਸ਼ਨ ਬਾਇੰਗ ਦੇ ਵਿੱਚ, ਤੇ ਇੰਟਰਾਡੇ ਦੇ ਵਿੱਚ ਉਨੱਤੀ ਪਰਸੈਂਟ ਲੋਕ ਪ੍ਰੋਫਿਟ ਕਰਦੇ ਆ, ਮਤਲਬ ਕਿ ਆਪਸ਼ਨ ਟ੍ਰੇਡਿੰਗ ਦੇ ਨਾਲੋਂ ਜ਼ਿਆਦਾ। ਤੇ ਜੇ ਆਪਾਂ ਗੱਲ ਕਰੀਏ ਸਵਿੰਗ ਟ੍ਰੇਡਿੰਗ ਦੀ, ਸਵਿੰਗ ਟ੍ਰੇਡਿੰਗ ਦੇ ਵਿੱਚ ਇਹਦੀ ਕੋਈ ਰਿਪੋਰਟ ਨਹੀਂ ਆਈ, ਪਰ ਸਵਿੰਗ ਟ੍ਰੇਡਿੰਗ ਦੇ ਵਿੱਚ ਇੰਟਰਾਡੇ ਤੇ ਆਪਸ਼ਨ ਇਹਨਾਂ ਦੋਨਾਂ ਦੇ ਨਾਲੋਂ ਪ੍ਰੋਫਿਟ ਕਰਨ ਦੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੈ।
ਤੇ ਪਰ ਫਰਕ ਇਹ ਆ, ਦੇਖੋ ਜੇ ਤੁਸੀਂ ਇੰਟਰਾਡੇ ਕਰੋਗੇ ਤੇ ਆਪਸ਼ਨ ਟ੍ਰੇਡ ਕਰੋਗੇ, ਇਹਦੇ ਵਿੱਚ ਤੁਹਾਡਾ ਡੇਲੀ ਪ੍ਰੋਫਿਟ ਜਾਂ ਫਿਰ ਡੇਲੀ ਲਾਸ ਬਣੂਗਾ। ਤੇ ਸਵਿੰਗ ਟ੍ਰੇਡਿੰਗ ਦੇ ਵਿੱਚ ਜਿਹੜਾ ਤਾਂ ਆਪਾਂ ਨੂੰ ਟਾਰਗੇਟ ਮਿਲਦਾ ਹੈ ਜਦੋਂ ਆਪਾਂ ਕੋਈ ਟ੍ਰੇਡ ਕਰਦੇ ਹਾਂ, ਸੋ ਉਹਦੇ ਵਿੱਚ ਆਪਾਂ ਨੂੰ ਕੁਝ ਦਿਨ ਲੱਗ ਜਾਂਦੇ ਆ ਜਾਂ ਫਿਰ ਕੁਝ ਹਫ਼ਤੇ ਲੱਗ ਜਾਂਦੇ ਆ ਜਾਂ ਫਿਰ ਕੁਝ ਮਹੀਨੇ ਲੱਗ ਜਾਂਦੇ ਆ ਟਾਰਗੇਟ ਮਿਲਣ ਦੇ ਵਿੱਚ, ਪ੍ਰੋਫਿਟ ਮਿਲਣ ਦੇ ਵਿੱਚ ਜਾਂ ਫਿਰ ਸਟਾਪ ਲਾਸ ਹਿੱਟ ਹੋਣ ਦੇ ਵਿੱਚ। ਸੋ ਇਹਦੇ ਵਿੱਚ ਜਿਹੜਾ ਪ੍ਰੋਸੈਸ ਹੈ ਲੰਮਾ ਹੀ, ਮਹੀਨੇ ਦੇ ਵਿੱਚ ਤੁਸੀਂ ਜੇ ਵੀਕਲੀ ਟਾਈਮ ਫਰੇਮ ਤੇ ਕਰੋਗੇ ਤੇ ਵੀਕਲੀ ਟਾਈਮ ਫਰੇਮ ਤੇ ਤੁਸੀਂ ਦੋ ਤਿੰਨ ਹੀ ਕਰ ਸਕਦੇ ਜੋ। ਤੇ ਜਿਹੜੇ ਆਪਣੇ ਇੰਟਰਾਡੇ ਆਪਸ਼ਨ ਟ੍ਰੇਡ ਇੱਕ ਮਹੀਨੇ ਦੇ ਵਿੱਚ ਜਿਵੇਂ ਕਿ ਵੀਹ ਦਿਨ ਘੱਟੋ ਘੱਟ ਮਾਰਕੀਟ ਖੁੱਲਦੀ ਹੈ ਤੇ ਵੀਹ ਦਿਨ ਤੁਸੀਂ ਹਰ ਇੱਕ ਦਿਨ ਇੰਟਰਾਡੇ ਤੇ ਆਪਸ਼ਨ ਟ੍ਰੇਡਿੰਗ ਕਰ ਸਕਦੇ ਜੋ ਤੇ ਹਰ ਦਿਨ ਤੁਸੀਂ ਪੈਸਾ ਇਹਦੇ ਵਿੱਚ ਬਣਾ ਸਕਦੇ ਜੋ। ਇਹ ਫਰਕ ਆ। ਤੇ ਪਰਸੈਂਟੇਜ ਦਾ ਵੀ ਆਪਾਂ ਵੇਖ ਲਿਆ ਕਿਹੜਾ ਮਤਲਬ ਕਿ ਈਜ਼ੀ ਆ, ਕਿਹਦੇ ਵਿੱਚ ਮੁਸ਼ਕਿਲ ਆ। ਤੇ ਉਹ ਤੋਂ ਬਾਅਦ ਆ ਦੇਖੋ, ਜਿਵੇਂ ਦੇਖੋ ਤੁਸੀਂ ਸਿਲੈਕਟ ਕੀਤਾ ਕਿ ਤੁਸੀਂ ਆਪਸ਼ਨ ਟ੍ਰੇਡ ਕਰਨੀ ਆ। ਸੋ ਆਪਸ਼ਨ ਟ੍ਰੇਡ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਸਿਲੈਕਟ ਕਰਨਾ ਕਿ ਕਿਹਦੇ ਵਿੱਚ ਕਰਨੀ ਆ। ਹੁਣ ਤੁਸੀਂ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਸਿਲੈਕਟ ਕਰ ਲਿਆ ਕਿ ਮੈਂ ਆਪਸ਼ਨ ਟ੍ਰੇਡ ਕਰਨੀ ਆ, ਠੀਕ ਹੈ। ਆਪਸ਼ਨ ਟ੍ਰੇਡ ਕਰਨੀ ਹੈ ਤੇ ਆਪਸ਼ਨ ਟ੍ਰੇਡ ਕਰਨ ਦੇ ਤਿੰਨ ਤਰੀਕੇ ਆ। ਨਿਫਟੀ 'ਚ ਕਰ ਸਕਦੇ ਜੋ, ਬੈਂਕ ਨਿਫਟੀ 'ਚ ਕਰ ਸਕਦੇ ਜੋ ਜਾਂ ਫਿਰ ਸਟਾਕਸ ਦੇ ਵਿੱਚ ਕਰ ਸਕਦੇ ਜੋ। ਕੋਈ ਇੱਕ ਚੁਣ ਲਓ। ਇਹ ਮੈਂ ਤੁਹਾਨੂੰ ਕਿਉਂ ਕਹਿਣ ਡਿਆ, ਜਦੋਂ ਦੇਖੋ ਤੁਸੀਂ ਇੱਕ ਇੱਕ ਚੀਜ਼ ਚੁਣੋਗੇ ਉਹਦੇ ਵਿੱਚ ਤੁਹਾਡੇ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ, ਕਿਉਂਕਿ ਬੰਦਾ ਇੱਕ ਚੀਜ਼ ਦੇ ਵਿੱਚ ਐਕਸਪਰਟ ਹੋ ਸਕਦਾ, ਮਲਟੀਪਲ ਚੀਜ਼ਾਂ ਦੇ ਵਿੱਚ ਨਹੀਂ। ਇਹ ਇਨਸਾਨ ਦਾ ਨੇਚਰ ਹੈ। ਸੋ ਇਸ ਕਰਕੇ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਇੱਕ ਚੀਜ਼ ਚੁਣ ਲਓ ਕਿ ਮੈਂ ਇਹਦੇ ਵਿੱਚ ਕਰਨੀ ਹੈ। ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਲਾ ਲਓ ਕਿ ਨਿਫਟੀ ਚੁਣ ਲਿਆ, ਤੁਸੀਂ ਨਿਫਟੀ 'ਚ ਕਰਨੀ ਆ। ਹੁਣ ਨਿਫਟੀ 'ਚ ਕਰਨੀ ਆ ਤੇ ਨਿਫਟੀ 'ਚ ਕਰਨ ਵਾਸਤੇ ਕੋਈ ਇੱਕ ਤਰੀਕਾ ਚੁਣ ਲਓ, ਕੋਈ ਵੀ ਇੱਕ ਤਰੀਕਾ ਹੋ ਸਕਦਾ, ਜਿਨ੍ਹਾਂ ਬਾਰੇ ਦੇਖੋ ਆਪਾਂ ਵੀਡੀਓਜ਼ ਪਾਏ ਹੋਏ ਆ। ਹੈਮਰ ਹੋ ਗਿਆ, ਸ਼ੂਟਿੰਗ ਸਟਾਰ ਹੋ ਗਿਆ, ਡਬਲਿਊ ਪੈਟਰਨ ਹੋ ਗਿਆ, ਐਮ ਪੈਟਰਨ ਹੋ ਗਿਆ ਤੇ ਹੋਰ ਵੀ ਬਹੁਤ ਸਾਰੇ ਤਰੀਕੇ ਆ। ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਜਿਹੜਾ ਤੁਹਾਨੂੰ ਲੱਗਦਾ ਕਿ ਤੁਹਾਡੇ ਵਾਸਤੇ ਉਸ ਤਰੀਕੇ ਦੇ ਟ੍ਰੇਡ ਕਰਨਾ ਈਜ਼ੀ ਆ, ਕੋਈ ਇੱਕ ਤਰੀਕਾ ਚੁਣ ਲਓ, ਚੰਗੀ ਤਰ੍ਹਾਂ ਉਹਨੂੰ ਬੈਕ ਟੈਸਟ ਕਰਕੇ ਉਹਦੀ ਐਕੂਰੇਸੀ ਵੇਖ ਲਓ ਕਿ ਕਿੰਨੀ ਵਾਰ ਉਹਦੇ ਵਿੱਚ ਪ੍ਰੋਫਿਟ ਹੁੰਦਾ, ਕਿੰਨੀ ਵਾਰ ਉਹਦੇ ਵਿੱਚ ਲਾਸ ਹੁੰਦਾ, ਠੀਕ ਆ। ਉਹ ਚੁਣ ਲਿਆ ਤੇ ਫਿਰ ਉਸ ਤੋਂ ਬਾਅਦ ਆ ਕੋਈ ਇੱਕ ਟਾਈਮ ਫਰੇਮ ਚੁਣ ਲਓ, ਕੋਈ ਇੱਕ ਟਾਈਮ ਫਰੇਮ। ਹੁਣ ਦੇਖੋ ਜਦੋਂ ਆਪਾਂ ਕਰਦੇ ਹਾਂ ਆਪਸ਼ਨ ਟ੍ਰੇਡਿੰਗ, ਉਹਦੇ ਵਾਸਤੇ ਦੋ ਬੈਸਟ ਟਾਈਮ ਫਰੇਮ ਹੈ, ਇੱਕ ਪੰਜ ਮਿੰਟ ਦਾ, ਇੱਕ ਪੰਦਰਾਂ ਮਿੰਟ ਦਾ। ਤੇ ਕੋਈ ਇੱਕ ਟਾਈਮ ਫਰੇਮ ਤੁਸੀਂ ਚੁਣ ਲਓ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਭਾਵੇਂ ਪੰਜ ਮਿੰਟ ਦਾ ਭਾਵੇਂ ਪੰਦਰਾਂ ਮਿੰਟ ਦਾ, ਤੇ ਉਹਦੇ ਉੱਤੇ ਹੀ ਬਾਅਦ ਚ ਕਾਇਮ ਰਹਿਣਾ। ਫਿਰ ਇੱਕ ਮਹੀਨਾ ਤੱਕ, ਇੱਕ ਮਹੀਨੇ ਤੱਕ ਇਹ ਜਿਹੜਾ ਪ੍ਰੋਸੈਸ ਆ, ਇੱਕ ਤਰੀਕਾ, ਇੱਕ ਟਾਈਮ, ਇੱਕ ਟਾਈਮ ਫਰੇਮ ਚੁਣ ਕੇ ਇੱਕ ਮਹੀਨੇ ਤੱਕ ਇਸ ਪ੍ਰੋਸੈਸ ਨੂੰ ਲਗਾਤਾਰ ਕਰੋ। ਛੋਟੇ ਪੈਸੇ ਨਾਲ ਸ਼ੁਰੂ ਦੇ ਵਿੱਚ ਕਰੋ। ਆਪਸ਼ਨ ਟ੍ਰੇਡਿੰਗ ਕਰਨੀ ਆ ਨਵੇਂ ਜੋ, ਤੇ ਇੱਕ ਲੋਟ ਦੇ ਨਾਲ ਸ਼ੁਰੂ ਦੇ ਵਿੱਚ ਕਰੋ ਤੇ ਇਸ ਪ੍ਰੋਸੈਸ ਨੂੰ ਪੂਰਾ ਇੱਕ ਮਹੀਨਾ ਫੋਲੋ ਕਰੋ। ਤੇ ਹਰ ਇੱਕ ਦਿਨ ਇੱਕ ਤੋਂ ਵੱਧ ਟ੍ਰੇਡ ਨਾ ਕਰੋ, ਇੱਕ ਹੀ ਟ੍ਰੇਡ ਕਰੋ ਤੇ ਪੂਰਾ ਇੱਕ ਮਹੀਨੇ ਨੂੰ ਫੋਲੋ ਕਰੋ। ਫਿਰ ਇੱਕ ਮਹੀਨੇ ਬਾਅਦ ਦੇਖੋ ਤੁਸੀਂ ਕਿੱਥੇ ਸਟੈਂਡ ਕਰਨ ਦੇ ਜੋ। ਜੇ ਤੁਸੀਂ ਪ੍ਰੋਫਿਟੇਬਲ ਜੋ ਉਹਦੇ ਵਿੱਚ, ਵਧੀਆ ਐਕੂਰੇਸੀ ਨਿਕਲਣ ਡਈ ਆ, ਵਧੀਆ ਪ੍ਰੋਫਿਟਸ ਹੋਣ ਡਏ ਆ, ਫਿਰ ਉਸ ਤੋਂ ਬਾਅਦ ਤੁਸੀਂ ਕੰਟੀਨਿਊ ਕਰ ਸਕਦੇ ਜੋ। ਫਿਰ ਹੌਲੀ ਹੌਲੀ ਤੁਸੀਂ ਉਹਦੇ ਵਿੱਚ ਲੋਟ ਇਨਕਰੀਜ਼ ਕਰਕੇ, ਪੈਸਾ ਵਧਾ ਕੇ ਵੱਡੇ ਪ੍ਰੋਫਿਟਸ ਹੌਲੀ ਹੌਲੀ ਤੁਸੀਂ ਦੂਜੇ ਮਹੀਨੇ, ਤੀਜੇ ਮਹੀਨੇ ਇਦਾਂ ਕਰਕੇ ਵਧਾ ਸਕਦੇ ਜੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇੰਟਰਾਡੇ ਦੀ, ਜੇ ਤੁਸੀਂ ਮੰਨ ਲਓ ਇੰਟਰਾਡੇ ਚੁਣਿਆ, ਸਭ ਤੋਂ ਪਹਿਲਾਂ ਤੁਸੀਂ ਇੱਕ ਲਿਸਟ ਬਣਾ ਲਓ ਸਟਾਕਸ ਦੀ ਜਿਨ੍ਹਾਂ ਦੇ ਵਿੱਚ ਤੁਸੀਂ ਇੰਟਰਾਡੇ ਕਰਨੀ ਹੈ। ਇੱਕ ਲਿਸਟ ਬਣਾ ਲਓ ਸਟਾਕਸ ਦੀ, ਜਿਹੜੇ ਵੀ ਤੁਹਾਡੇ ਪਸੰਦੀਦਾ ਸਟਾਕਸ ਹੈ ਉਹਨਾਂ ਦੀ ਇੱਕ ਲਿਸਟ ਬਣਾ ਲਓ। ਪੰਜ ਹੋ ਸਕਦੇ, ਦਸ ਹੋ ਸਕਦੇ, ਪੰਦਰਾਂ ਹੋ ਸਕਦੇ ਆ, ਤੇ ਉਹਨਾਂ ਦੇ ਵਿੱਚ ਹੀ ਡੇਲੀ ਤੁਸੀਂ ਇੰਟਰਾਡੇ ਕਰੋ। ਫਿਰ ਉਸ ਤੋਂ ਬਾਅਦ ਇੱਕ ਤਰੀਕਾ, ਇਹਦੇ ਵਿੱਚ ਵੀ ਉਹ ਚੀਜ਼, ਕਿਉਂਕਿ ਦੇਖੋ ਬੰਦਾ ਇਨਸਾਨ ਇੱਕ ਚੀਜ਼ ਦੇ ਵਿੱਚ ਐਕਸਪਰਟ ਹੋ ਸਕਦਾ, ਮਲਟੀਪਲ ਚੀਜ਼ਾਂ ਦੇ ਵਿੱਚ ਐਕਸਪਰਟ ਨਹੀਂ ਹੋ ਸਕਦਾ। ਇਸ ਕਰਕੇ ਕੋਈ ਇੱਕ ਤਰੀਕਾ ਚੁਣ ਲਓ। ਪਹਿਲਾਂ ਲਿਸਟ ਬਣਾ ਲਈ, ਫਿਰ ਉਸ ਤੋਂ ਬਾਅਦ ਕੋਈ ਇੱਕ ਤਰੀਕਾ ਚੁਣ ਲਿਆ। ਉਹ ਇੱਕ ਤਰੀਕਾ ਕੋਈ ਵੀ ਹੋ ਸਕਦਾ। ਅਗੇਨ ਜਿੱਦਾਂ ਮੈਂ ਪਹਿਲਾਂ ਕਹਿਣ ਡਿਆ, ਹੈਮਰ ਹੋ ਸਕਦਾ, ਸ਼ੂਟਿੰਗ ਸਟਾਰ ਹੋ ਸਕਦਾ ਹੈ, ਡਬਲਿਊ ਪੈਟਰਨ ਹੋ ਸਕਦਾ, ਐਮ ਪੈਟਰਨ ਹੋ ਸਕਦਾ, ਕੋਈ ਵੀ ਤਰੀਕਾ ਹੋ ਸਕਦਾ ਹੈ। ਉਸ ਤੋਂ ਬਾਅਦ ਆ ਕੋਈ ਇੱਕ ਟਾਈਮ ਫਰੇਮ, ਕਿ ਕਿਹੜੇ ਟਾਈਮ ਫਰੇਮ ਤੇ ਕਰਨੀ ਆ, ਘੰਟੇ ਦੇ ਟਾਈਮ ਫਰੇਮ ਤੇ ਕਰਨੀ ਆ, ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕਰਨੀ ਆ, ਜਿਹੜਾ ਵੀ ਟਾਈਮ ਫਰੇਮ ਤੁਹਾਨੂੰ ਚੰਗਾ ਲੱਗਦਾ ਉਹ ਟਾਈਮ ਫਰੇਮ ਤੁਸੀਂ ਚੁਣ ਲਓ। ਤੇ ਫਿਰ ਇਸ ਪ੍ਰੋਸੈਸ ਨੂੰ ਵੀ ਇੱਕ ਮਹੀਨਾ ਫੋਲੋ ਕਰੋ ਤੇ ਸ਼ੁਰੂ ਦੇ ਵਿੱਚ ਇਹਦੇ ਵਿੱਚ ਵੀ ਘੱਟ ਪੈਸਾ ਲਾ ਕੇ ਕਰੋ, ਘੱਟ ਪੈਸੇ ਨਾਲ ਕਰੋ ਤੇ ਇੱਕ ਮਹੀਨਾ ਪੂਰਾ ਫੋਲੋ ਕਰੋ। ਤੇ ਇੱਕ ਮਹੀਨੇ ਬਾਅਦ ਤੁਸੀਂ ਆਪਣਾ ਦੇਖੋ ਰਿਕਾਰਡ ਕਿ ਤੁਸੀਂ ਕਿੱਥੇ ਸਟੈਂਡ ਕਰਨ ਦੇ ਜੋ। ਜੇ ਪ੍ਰੋਫਿਟ ਦੇ ਵਿੱਚ ਹੋ ਤੇ ਫਿਰ ਹੌਲੀ ਹੌਲੀ ਤੁਸੀਂ ਪੈਸਾ ਵਧਾ ਸਕਦੇ ਜੋ ਤੇ ਹੌਲੀ ਹੌਲੀ ਤੁਸੀਂ ਆਪਣੇ ਪ੍ਰੋਫਿਟਸ ਵੱਡੇ ਕਰ ਸਕਦੇ ਜੋ। ਤੇ ਜੇ ਤੁਸੀਂ ਲਾਸ ਦੇ ਵਿੱਚ ਹੋ ਤੇ ਫਿਰ ਇੱਕ ਮਹੀਨਾ ਹੋਰ ਤੁਸੀਂ ਇਸੇ ਪ੍ਰੋਸੈਸ ਨੂੰ ਫੋਲੋ ਕਰ ਸਕਦੇ ਜੋ, ਉਸ ਤੋਂ ਬਾਅਦ ਵੀ ਅਗਲਾ ਇੱਕ ਮਹੀਨਾ ਵੀ। ਤੇ ਜੇ ਆਪਾਂ ਗੱਲ ਕਰੀਏ ਸਵਿੰਗ ਟ੍ਰੇਡਿੰਗ ਦੀ, ਕਿ ਤੁਸੀਂ ਆਪਸ਼ਨ ਟ੍ਰੇਡਿੰਗ ਵੀ ਨਹੀਂ ਕਰਨੀ, ਇੰਟਰਾਡੇ ਵੀ ਨਹੀਂ ਕਰਨੀ, ਤੁਸੀਂ ਸੇਫ ਤਰੀਕੇ ਨਾਲ ਪੈਸਾ ਕਮਾਉਣਾ ਚਾਹੁੰਦੇ ਜੋ, ਤੇ ਉਹ ਸੇਫ ਤਰੀਕਾ ਕਿਹੜਾ ਹੈ? Swing trading. Swing trading ਦੇ ਲਈ ਵੀ ਇੱਕ ਪੱਕੀ ਲਿਸਟ ਬਣਾ ਲਓ, ਨਿਫਟੀ ਪੰਜਾਹ ਦੀ ਲਿਸਟ ਬਣਾ ਲਓ। ਨਿਫਟੀ ਪੰਜਾਹ ਦੇ ਵਿੱਚ ਜਿਹੜੇ ਸਟਾਕਸ ਹੈ ਉਹਨਾਂ ਦੇ ਵਿੱਚ ਕਰੋ। ਫਾਇਦਾ ਇਹ ਹੈ ਕਿ ਉਹਨਾਂ ਦੇ ਵਿੱਚ ਲਿਕੁਇਡਿਟੀ ਜ਼ਿਆਦਾ ਹੁੰਦੀ ਆ, ਪ੍ਰੋਫਿਟਸ ਉਹਦੇ ਵਿੱਚ ਜਲਦੀ ਮਿਲ ਜਾਂਦੇ ਆ, ਕੁਝ ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਨੂੰ ਟਾਰਗੇਟ ਅਚੀਵ ਹੋ ਜਾਂਦੇ, ਇਹ ਫਾਇਦਾ ਹੈ। ਤੇ ਇਹਦੇ ਵਿੱਚ ਵੀ ਕੋਈ ਇੱਕ ਤਰੀਕਾ ਚੁਣ ਲਓ। ਇਹਦੇ ਵਿੱਚ ਜਿਵੇਂ ਦੱਸਿਆ ਮੈਂ Instagram ਵੀਡੀਓ ਤੇ ਵੀ, ਸਭ ਤੋਂ ਵਧੀਆ ਤਰੀਕਾ ਆ W pattern, weekly time frame ਤੇ ਡੇ ਟਾਈਮ ਫਰੇਮ ਤੇ W pattern ਵੇਖ ਕੇ ਉਹਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਮੇਰਾ ਫੇਵਰੇਟ ਤਰੀਕਾ, ਵੈਸੇ ਤੁਹਾਨੂੰ ਜਿਹੜਾ ਵੀ ਵਧੀਆ ਲੱਗਦਾ ਤੁਹਾਡੇ ਹਿਸਾਬ ਦੇ ਨਾਲ ਤੁਸੀਂ ਉਸ ਤਰੀਕੇ ਨੂੰ ਚੁਣ ਸਕਦੇ ਹੋ। ਤੇ ਉਸ ਤੋਂ ਬਾਅਦ ਕੋਈ ਇੱਕ ਟਾਈਮ ਫਰੇਮ, ਕੋਈ ਇੱਕ ਟਾਈਮ ਫਰੇਮ ਚੁਣ ਲਓ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਜਿਹੜਾ ਵੀ ਤੁਹਾਨੂੰ ਬੈਸਟ ਲੱਗਦਾ। ਤੇ ਛੇ ਮਹੀਨਾ ਸਵਿੰਗ ਟ੍ਰੇਡਿੰਗ ਦੇ ਵਿੱਚ ਛੇ ਮਹੀਨਾ ਇਸ ਪ੍ਰੋਸੈਸ ਨੂੰ ਫੋਲੋ ਕਰੋ ਘੱਟ ਪੈਸੇ ਦੇ ਨਾਲ। ਤੇ ਜਦੋਂ ਛੇ ਮਹੀਨੇ ਕੰਪਲੀਟ ਹੋ ਜਾਣਗੇ, ਉਸ ਤੋਂ ਬਾਅਦ ਤੁਸੀਂ ਪਿੱਛੇ ਮੁੜ ਕੇ ਦੇਖੋ ਤੇ ਐਨਾਲਾਈਜ਼ ਕਰੋ ਆਪਣੇ ਆਪ ਨੂੰ, ਤੁਸੀਂ ਕਿੱਥੇ ਸਟੈਂਡ ਕਰਨ ਦੇ ਜੋ। ਜੇ ਤੁਸੀਂ ਉਸ ਇੱਕ ਤਰੀਕੇ ਨਾਲ ਉਸ ਪੂਰੇ ਪ੍ਰੋਸੈਸ ਨੂੰ ਫੋਲੋ ਕਰਕੇ ਪ੍ਰੋਫਿਟੇਬਲ ਜੋ, ਤੇ ਫਿਰ ਉਸ ਨੂੰ ਕੰਟੀਨਿਊ ਕਰੋ, ਪੈਸਾ ਤੁਸੀਂ ਵਧਾ ਸਕਦੇ ਜੋ ਫਿਰ। ਤੇ ਜੇ ਤੁਸੀਂ ਲਾਸ ਦੇ ਵਿੱਚ ਜੋ, ਤੇ ਫਿਰ ਤੁਸੀਂ ਇੰਜ ਕਰ ਸਕਦੇ ਜੋ ਕਿ ਫਿਰ ਤੁਸੀਂ ਉਸੇ ਪ੍ਰੋਸੈਸ ਨੂੰ ਥੋੜਾ ਜਿਹਾ ਹੋਰ ਫੋਲੋ ਕਰ ਸਕਦੇ ਜੋ ਤੇ ਉਹਦੇ ਵਿੱਚ ਚੇਂਜਸ ਕਰ ਸਕਦੇ ਜੋ ਕੁਝ, ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗਣ ਡਿਆ ਕਿ ਉਹਦੇ ਵਿੱਚ ਜਿਹਨਾਂ ਚੀਜ਼ਾਂ ਕਾਰਨ ਲਾਸ ਹੋਣ ਡਿਆ, ਉਹਨਾਂ ਚੀਜ਼ਾਂ ਨੂੰ ਇੰਪਰੂਵ ਕਰ ਸਕਦੇ ਜੋ। ਸੋ ਇਹ ਪੂਰਾ Road Map ਆ ਸ਼ੇਅਰ ਮਾਰਕਿਟ ਦੇ ਵਿੱਚ ਕਾਮਯਾਬ ਹੋਣ ਦਾ।